ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨਾ ਜੀ, ਪੰਚਮ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਤੋਂ, ਜਿੱਥੇ ਹੁਣ ਤਰਨ ਤਾਰਨ ਹੈ ਨਾ ਜੀ, ਤਰਨ ਤਾਰਨ ਸਾਹਿਬ, ਇੱਧਰ ਨੂੰ ਆ ਰਹੇ ਸਨ। ਇੱਥੇ ਇੱਕ ਪਿੰਡ ਹੁੰਦਾ ਸੀ ਜੀ ਖਾਨਪੁਰ, ਰਸਤੇ ਵਿੱਚ ਤਰਨ ਤਾਰਨ ਸਾਹਿਬ ਗੋਇੰਦਵਾਲ ਸਾਹਿਬ ਤੋਂ ਜਦੋਂ ਇੱਧਰ ਨੂੰ ਆਈਏ ਤੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਤੁਰੇ ਆ ਰਹੇ ਨੇ, ਨਾਲ ਸਿੱਖ ਨੇ ਭਾਈ ਜੇਠਾ ਜੀ, ਭਾਈ ਗੁਰਦਾਸ ਜੀ, ਭਾਈ ਬਿਧੀ ਚੰਦ ਜੀ, ਹੋਰ ਗੁਰਸਿੱਖ ਵੀ ਨਾਲ ਨੇ। ਆਉਂਦਿਆਂ ਰਸਤੇ ਦੇ ਵਿੱਚ ਹਨੇਰਾ ਪੈ ਗਿਆ, ਸਾਂਝ ਪੈ ਗਈ, ਸ਼ਾਮ ਪੈ ਗਈ ਤੇ ਉਧਰੋਂ ਸਿਆਲ ਦੇ ਦਿਨ ਸਨ, ਸ਼ਾਮ ਨੂੰ ਕਿਣਮਿਣ ਸ਼ੁਰੂ ਹੋ ਗਈ, ਮੀਂਹ ਪੈਣ ਲੱਗ ਪਿਆ, ਸਰਦੀ ਸੀ ਤੇ ਹਵਾ ਚੱਲੇ, ਕਣੀਆਂ ਪੈਣ, ਜਿਵੇਂ ਹੱਡਾਂ ਨੂੰ ਚੀਰਨ ਵਾਲੀ ਠੰਡ ਸੀ। ਉੱਥੇ ਫਿਰ ਭਾਈ ਬਿਧੀ ਚੰਦ ਜੀ ਕਹਿੰਦੇ ਨੇ, ਸੱਚੇ ਪਾਤਸ਼ਾਹ ਹਨੇਰਾ ਵੀ ਪੈ ਗਿਆ, ਰੁੱਖ ਦੇ ਥੱਲੇ ਬੈਠੇ ਹਾਂ ਤੇ ਜੇ ਕਿਰਪਾ ਕਰੋ ਆਪਾਂ ਪਿੰਡ 'ਚ ਚਲੇ ਜਾਈਏ। ਉਹ ਪਿੰਡ ਸਾਰਾ ਪਠਾਣਾ ਦਾ ਸੀ। ਮਹਾਰਾਜ ਜੀ ਤੁਸੀਂ ਕਹੋ ਤੇ ਆਪਾਂ ਪਿੰਡ 'ਚ ਚਲੀਏ। ਹਜ਼ੂਰ ਨੇ ਕਹਿ ਦਿੱਤਾ, ਨਹੀਂ, ਇੱਥੇ ਮਾਲਕ ਨੂੰ ਠੀਕ ਹੈ, ਅਸੀਂ ਰਾਤ ਇੱਥੇ ਹੀ ਰਹਿ ਲਾਂਗੇ। ਭਾਈ ਸਾਹਿਬ ਕਹਿੰਦੇ ਨੇ, ਮਹਾਰਾਜ ਜੇ ਤੁਸੀਂ ਇਜਾਜ਼ਤ ਦਿਓ ਤੇ ਮੈਂ ਜਾਵਾਂ। ਇਹ ਮੈਂ ਜਿਹੜੀ ਘਟਨਾ ਕਹਿ ਰਿਹਾ ਵਾਂ, ਮੈਂ ਕਿਤਾਬਾਂ ਦੇ ਹਵਾਲੇ, ਮੇਰੀ ਮਜਬੂਰੀ ਹੈ ਦੇਣੇ। ਮੈਕਾਲਫ ਨੇ ਜੀਵਨ ਲਿਖਿਆ, ਉਹਦੇ ਵਿੱਚ ਇਹਦਾ ਜ਼ਿਕਰ ਹੈ ਕਿ ਭਾਈ ਸਾਹਿਬ ਨੇ ਕਿਹਾ, ਮਹਾਰਾਜ ਜੀ ਕਿ ਆਪ ਜੀ ਕਹੋ ਮੈਂ ਪਤਾ ਕਰ ਆਵਾਂ। ਸਤਿਗੁਰਾਂ ਨੇ ਕਿਹਾ, ਚਲੋ ਜਿਵੇਂ ਤੁਹਾਡੀ ਇੱਛਾ। ਗਏ, ਉੱਥੇ ਕੋਈ ਦਾਰੂ ਪੀ ਰਿਹਾ ਸੀ, ਪਠਾਣਾ ਦਾ ਪਿੰਡ ਸੀ, ਕੋਈ ਵੇਸ਼ਵਾ ਦੇ ਨਾਚ ਗਾਣ ਵੀ ਸੀ। ਜਦੋਂ ਕਿਹਾ ਵੀ ਸਾਨੂੰ ਕੋਈ ਕੋਠੀ, ਕੋਈ ਸਿਰ ਢੱਕਣ ਨੂੰ ਥਾਂ ਮਿਲ ਜਾਏ, ਥਾਂ ਤਾਂ ਕੀ ਦੇਣਾ ਸੀ, ਲੋਕਾਂ ਨੇ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ। ਉਹ ਸਾਰੇ ਦਾ ਸਾਰਾ ਪਿੰਡ ਸਰਵੀਰੀਆਂ ਨੂੰ ਪੂਜਦਾ ਸੀ। ਜਿਹੜੇ ਦੂਜੇ ਘਰ ਵੀ ਸਨ ਮੁਸਲਮਾਨਾਂ ਤੋਂ ਇਲਾਵਾ, ਉਹ ਵੀ ਸਰਵਰ ਨੂੰ ਪੂਜਦੇ ਨੇ। ਉਹਨਾਂ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ। ਭਾਈ ਬਿਧੀ ਚੰਦ ਜੀ ਵਾਪਸ ਆ ਗਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਰੁੱਖ ਥੱਲੇ ਬੈਠੇ ਨੇ। ਭਾਈ ਸਾਹਿਬ ਜੀ ਨੇ ਆ ਕੇ ਕਿਹਾ, ਮਹਾਰਾਜ ਜੀ ਉਹਨਾਂ ਤਾਂ ਥਾਂ ਕੀ ਦੇਣੀ, ਉਹ ਤਾਂ ਮਜ਼ਾਕ ਉਡਾਉਂਦੇ ਨੇ ਸਿੱਖੀ ਦਾ, ਸਾਡਾ ਉਹਨਾਂ ਨੇ ਮੌਜੂ ਉਡਾਇਆ। ਹਜ਼ੂਰ ਨੇ ਕਿਹਾ, ਕੋਈ ਬਾਤ ਨਹੀਂ, ਤੁਹਾਨੂੰ ਤਾਂ ਪਹਿਲਾਂ ਹੀ ਕਿਹਾ ਸੀ। ਇੰਨੀ ਦੇਰ ਨੂੰ ਪਿਆਰਿਓ ਇੱਕ ਸਿੱਖ ਆਇਆ, ਉਹਦਾ ਨਾਮ ਭਾਈ ਹੇਮਾ ਸੀ। ਇਹ ਸਿੱਖ ਦਾ ਅੱਜ ਮੈਂ ਪੜ੍ਹਿਆ ਨਵੀਂ ਗੱਲ। ਇਹ ਕੀ ਕਰਦਾ ਸੀ ਜੀ, ਇਹ ਇੰਨਾ ਅਮੀਰ ਨਹੀਂ ਸੀ। ਇਹ ਜਿਵੇਂ ਪੁਰਾਣੇ ਸਮੇਂ ਸੀ ਦੇਖਦੇ ਸਨ ਕਿ ਹੱਥ ਵਾਲੀਆਂ ਚੱਕੀਆਂ ਨਾਲ ਦਾਣੇ ਪੀਹ ਕੇ ਮਜ਼ਦੂਰੀ ਕਰਦਾ ਸੀ। ਮੰਨ ਲਓ ਕਿਸੇ ਨੇ ਦਾਣੇ ਪਿਹਾਣੇ, ਭਾਈ ਹੇਮੇ ਦੇ ਕੋਲ ਉਹਨਾਂ ਨੇ ਕਣਕ ਛੱਡ ਜਾਣੀ, ਉਹਨਾਂ ਨੇ ਚੱਕੀ ਦੇ ਪੁੜ, ਹੱਥ ਨਾਲ ਜਿਹੜੀ ਚੱਕੀ ਚੱਲਦੀ ਸੀ, ਦਾਣੇ ਪੀਹਣੇ ਤੇ ਬਾਣੀ ਬਹੁਤ ਪੜ੍ਹਦਾ ਸੀ। ਧਨ ਦੌਲਤ ਇੰਨੀ ਨਹੀਂ, ਸਿਮਰਨ ਬਹੁਤ ਸੀ, ਬੰਦਗੀ ਬਹੁਤ ਸੀ। ਸਾਰਾ ਦਿਨ ਜਦੋਂ ਸਮਾਂ ਮਿਲਣਾ ਉਹਨੇ ਬਾਣੀ ਪੜ੍ਹੀ ਜਾਣੀ ਤੇ ਆਟਾ ਵੇਚ ਕੇ ਲੋਕਾਂ ਦੇ ਦਾਣੇ ਪੀਹ ਪੀਹ ਕੇ ਉਹਦੀ ਮਜ਼ਦੂਰੀ ਨਾਲ ਰੋਟੀ ਖਾਂਦਾ। ਤਿੰਨ ਪ੍ਰਸ਼ਾਦੇ ਰੋਜ਼ ਪਕਾਉਂਦਾ ਸੀ।
ਤਿੰਨ ਪ੍ਰਸ਼ਾਦੇ ਪਕਾਣੇ, ਇੱਕ ਪ੍ਰਸ਼ਾਦਾ ਛਕ ਲੈਣਾ, ਦੋ ਪ੍ਰਸ਼ਾਦੇ ਅੰਦਰ ਝੌਂਪੜੀ 'ਚ ਰੱਖ ਲੈਣੇ। ਇਹਦਾ ਮਤਲਬ ਇਹ ਸੀ, ਇਹ ਗੁਰੂ ਕੇ ਸਿੱਖ ਦਾ ਘਰ ਏ, ਵੇਲੇ ਕਵੇਲੇ ਕੋਈ ਵੀ ਆਵੇ, ਭਾਵੇਂ ਮੇਰੀ ਝੌਂਪੜੀ ਹੈ, ਇਸ ਘਰ ਦੇ ਵਿੱਚੋਂ ਭੁੱਖਾ ਨਾ ਕੋਈ ਜਾਏ। ਉਹਨੇ ਤਿੰਨ ਪ੍ਰਸ਼ਾਦੇ ਪਕਾਣੇ, ਦੋ ਰੱਖ ਲੈਣੇ, ਇੱਕ ਛਕ ਲੈਣਾ। ਜੇ ਰਾਤ ਤੱਕ ਨਹੀਂ ਕਿਸੇ ਆਉਣਾ, ਫਿਰ ਉਹ ਅੰਨ ਦੀ ਬੇਅਦਬੀ ਨਹੀਂ ਕਰਨੀ, ਉਹ ਛਕ ਲੈਣਾ। ਪਹਿਲਾਂ ਲੋਕ ਥੱਲੇ ਡਿੱਗੇ ਹੋਏ ਦਾਣੇ ਵੀ ਚੁਣਦੇ ਹੁੰਦੇ ਸਨ, ਤੁਹਾਨੂੰ ਪਤਾ ਹੋਣਾ, ਭੁੱਜੇ ਦਾਣੇ ਥੱਲੇ ਰੋਟੀ ਨਹੀਂ ਸਨ ਸੱਟਦੇ। ਤੇ ਆ ਦੇਖਿਓ ਆਉਣ ਵਾਲੇ ਦਿਨਾਂ 'ਚ ਕੀ ਹੋਣਾ, ਇੰਨੇ ਲੰਗਰ ਲੱਗਣੇ ਨੇ, ਅੰਨ ਦੀ ਇੰਨੀ ਬੇਕਦਰੀ ਲੋਕਾਂ ਨੇ ਕਰਨੀ ਹੈ। ਖਿਮਾ ਕਰ ਦਿਓ, ਗਾਰਬੇਜ ਬੈਗ ਭਰੇ ਹੋਣੇ ਨੇ ਅੰਨ ਦੇ ਨਾਲ। ਉਹ ਦੋ ਤਿੰਨ ਪ੍ਰਸ਼ਾਦੇ ਪਕਾਉਂਦਾ ਹੈ, ਸਿਰਫ ਦੋ ਸਾਂਭ ਕੇ ਰੱਖਦਾ, ਜੇ ਨਹੀਂ ਰਾਤ ਨੂੰ ਛਕ ਲੈਂਦਾ ਭਾਈ ਹੇਮਾ। ਤੇ ਉਹਨੇ ਦੇਖਿਆ ਸਤਿਗੁਰੂ ਨੇ, ਤੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਹੱਥ ਜੋੜ ਕੇ ਕੋਲ ਆ ਗਿਆ, ਸੱਚੇ ਪਾਤਸ਼ਾਹ ਕਿਰਪਾ ਕਰਕੇ, ਮੇਰੇ ਕੋਲ ਮਹਿਲ ਤਾਂ ਕੋਈ ਨਹੀਂ ਹੈ, ਮੇਰੀ ਝੌਂਪੜੀ। ਤੇ ਇੱਕ ਹੋਰ ਉਹਦੀ ਖਾਸੀਅਤ, ਉਹਦੇ ਕੋਲ ਸਿਰਫ ਇੱਕ ਪੂਰਾ ਸੀ, ਇੱਕ ਤੇੜ ਕੱਪੜਾ ਬੰਦ, ਪੂਰਾ ਸਮਝਣਾ ਕੰਬਲੀ, ਇੱਕ ਤੇੜ ਉਹਨੇ ਕੱਪੜਾ ਬੰਨਿਆ ਹੋਣਾ, ਇੱਕ ਉਹਦੇ ਉੱਤੇ ਨਿੱਕੀ ਜਿਹੀ ਕੰਬਲੀ ਹੋਣੀ, ਉਹ ਵੀ ਕੰਬਲੀ ਵਿੱਚੋਂ ਪਾਟੀ ਹੋਈ ਸੀ। ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਕੇ ਘਰ ਲੈ ਗਿਆ। ਪਿਆਰਿਓ, ਉਹ ਭੂਰੀ, ਉਹ ਕੰਬਲੀ ਮੇਰੇ ਗੁਰਦੇਵ ਵਾਸਤੇ ਸਾਦੀ ਜਿਹੀ ਮੰਜੀ ਸੀ, ਉਹਦੇ ਉੱਤੇ ਵਿਛਾ ਦਿੱਤੀ, ਆਪ ਨੰਗਾ ਪਿੰਡਾ ਪ੍ਰਸ਼ਾਦੇ ਤਿਆਰ ਕਰਨ ਲੱਗ ਪਿਆ। ਮਹਾਰਾਜ ਬੈਠੇ ਨੇ, ਅੱਧੀ ਰਾਤ ਨੂੰ ਕਿਣਮਿਣ ਸ਼ੁਰੂ ਹੋ ਗਈ। ਉਹ ਮਹਾਰਾਜ ਦੇ ਚਰਨਾਂ 'ਚ ਆ ਗਿਆ। ਸਤਿਗੁਰੂ ਜੀ ਵਿਸ਼ਰਾਮ ਕਰ ਰਹੇ ਸਨ। ਚਲੋ ਮੀਂਹ ਹਟ ਗਿਆ, ਸਵੇਰੇ ਦਿਨ ਚੜ੍ਹਿਆ ਤੇ ਮਹਾਰਾਜ ਕਿੰਨੇ ਦਿਨ ਉਹਦੇ ਘਰ ਰਹੇ, ਉਸ ਝੌਂਪੜੀ 'ਚ ਰਹੇ। ਮੈਂ ਸਿਰਫ ਇਹ ਉਦਾਹਰਨ ਤਾਂ ਲਈਏ ਪਿਆਰਿਓ, ਇੱਕ ਪਾਸੇ ਦੁਨੀਆ ਦੀ ਚਮਕ ਦਮਕ ਹੈ, ਦੂਜੇ ਪਾਸੇ ਅੰਦਰ ਦੇ ਸੋਹਣੇ ਭਾਵਨਾ ਵਾਲੇ ਹਿਰਦੇ ਨੇ। ਦੁਨੀਆ ਦੀ ਦੌਲਤ, ਦੁਨੀਆ ਦੇ ਮਹਿਲ ਜਿਤਨੇ ਮਰਜ਼ੀ ਇਕੱਠੇ ਕਰ ਲਓ, ਇਕੱਠੇ ਕਰ ਲਈ ਆਪਾਂ, ਪਿਆਰਿਓ ਉਸ ਦੇ ਘਰ ਵੀ ਸਿਰਫ ਇਬਾਦਤ ਦੀ ਥਾਂ ਹੈ। ਦਿਨ ਚੜ੍ਹਿਆ, ਕੋਈ ਸਮਾਂ ਮਹਾਰਾਜ ਰਹੇ, ਫਿਰ ਇਹਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਤੁਸੀਂ ਕਿੰਨੀ ਕਿਰਪਾ ਕੀਤੀ, ਮੇਰੇ ਗਰੀਬ ਦੇ ਘਰ ਚਰਨ ਪਾਏ, ਮੇਰੀ ਕੋਈ ਉੱਚਾ ਮਹਿਲ ਨਹੀਂ, ਸਾਰੀਆਂ ਗੱਲਾਂ ਕੀਤੀਆਂ। ਸਤਿਗੁਰੂ ਤੁਹਾਡਾ ਸ਼ੁਕਰਾਨਾ ਹੈ। ਉੱਥੇ ਫਿਰ ਕਿਹਾ ਜਾਂਦਾ ਸਤਿਗੁਰਾਂ ਨੇ ਦੋ ਸ਼ਬਦ ਉਚਾਰਨ ਕੀਤੇ, ਕਈ ਸੱਜਣ ਤਿੰਨ ਕਹਿੰਦੇ ਆ। ਇੱਕ ਸ਼ਬਦ ਸੂਹੀ ਰਾਗ ਵਿੱਚ ਹੈ, ਜਦੋਂ ਉਹਨੇ ਪ੍ਰੇਮ ਚ ਭਿੱਜ ਕੇ ਮਹਾਰਾਜ ਜੀ ਤੁਸੀਂ ਗਰੀਬ ਨੂੰ ਨਿਵਾਜਿਆ, ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ। ਇਹ ਝੌਂਪੜੀ ਬਹੁਤ ਭਲੀ ਹੈ, ਕਿਉਂ? ਇਸ ਵਿੱਚ ਬੈਠ ਕੇ ਪਰਮਾਤਮਾ ਦੇ ਗੁਣ ਗਾਏ ਗਏ, ਇੱਥੇ ਕੀਰਤਨ ਹੋਇਆ ਹੈ। ਤੇ ਜਿੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਬਹਿ ਜਾਣ, ਪਿਆਰਿਓ, ਉਸ ਧਰਤੀ ਨੂੰ ਕਿੰਨੇ ਭਾਗ ਲੱਗ ਗਏ। ਭਲੀ ਸੁਹਾਵੀ ਛਾਪਰੀ ਜਾਮੈ ਗੁਣ ਗਾਏ, ਕਿਤੀ ਕਾਮ ਨਾ ਧੌਲ ਕਰ ਜਿਤ ਹਰ ਬਿਸਰਾਏ। ਜੋ ਭਗਤ ਕਬੀਰ ਜੀ ਕਹਿ ਰਹੇ, ਕਹਿੰਦੇ ਭਾਈ ਜੀ ਇਹ ਝੌਂਪੜੀ ਭਲੀ ਹੈ ਜਿੱਥੇ ਬੈਠ ਕੇ ਵਾਹਿਗੁਰੂ ਜੀ ਦੇ ਗੁਣ ਗਾਏ, ਤੇ ਇਹਦੇ ਮੁਕਾਬਲੇ ਜਿੰਨੇ ਮਰਜ਼ੀ ਚੂਨੇ ਦੇ ਪੱਥਰ ਦੇ ਪੱਕੇ ਤੋਂ ਪੱਕੇ ਮਹਿਲ ਹੋਣ, ਉਹਨਾਂ ਦੀ ਕੋਈ ਕੀਮਤ ਨਹੀਂ ਜਿਨ੍ਹਾਂ ਵਿੱਚ ਵਾਹਿਗੁਰੂ ਜੀ ਦਾ ਨਾਮ ਨਹੀਂ। ਉੱਥੇ ਫਿਰ ਇੱਕ ਬਚਨ ਹਜ਼ੂਰ ਨੇ ਹੋਰ ਉਚਾਰਨ ਕੀਤਾ, ਉਹ ਅਸਲ 'ਚ ਪੌੜੀ ਹੈ, ਬਸਤਾ ਟੁੱਟੀ ਝੌਂਪੜੀ। ਵਿਦਵਾਨ ਪੁਰਸ਼ ਕਹਿੰਦੇ ਨੇ ਇਹ ਪੌੜੀ ਸਤਿਗੁਰਾਂ ਨੇ ਉਸ ਜਗ੍ਹਾ ਤੇ ਉਚਾਰਨ ਕੀਤੀ ਤੇ ਇਹਦੇ ਅਰਥ ਭਾਈ ਸਾਹਿਬ ਦੇ ਜੀਵਨ ਨਾਲ ਬੜੇ ਮੇਲ ਖਾਂਦੇ ਪਏ। ਇਹ ਦੋ ਪੌੜੀਆਂ ਦਾ ਪਾਠ ਮੈਂ ਕਰਾਂਗਾ। ਇੱਕ ਹੈ ਦੁਨੀਆ ਦਾ ਸੁੱਖ, ਕਈ ਵਾਰੀ ਵੈਸੇ ਅਰਜ਼ ਕੀਤੀ, ਹਰ ਚੀਜ਼ ਉਹਦੇ ਕੋਲ, ਜਿਵੇਂ ਭਗਤ ਕਬੀਰ ਜੀ ਨੇ ਕਿਹਾ ਕਿ ਅਧਰਮੀਆਂ ਦਾ ਪਿੰਡ ਜਿੱਥੇ ਸਿਮਰਨ ਹੀ ਕੋਈ ਨਹੀਂ, ਇੱਕ ਉਹ ਨਹੀਂ ਜਿਹਦੇ ਕੋਲ ਹਰ ਸਹੂਲਤ ਹੈ, ਹਰ ਇੰਦਰੀਆਂ ਦਾ ਹਰ ਸੁੱਖ ਹੈ, ਪਰ ਅੰਦਰ ਦਾ ਸੁੱਖ ਕੋਈ ਨਹੀਂ, ਕਲਪਦਾ, ਸੜਦਾ, ਕੁਰਝਦਾ। ਉਹ ਸਤਿਗੁਰਾਂ ਦਾ ਬਚਨ ਹੈ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ, ਸੋ ਪ੍ਰਭ ਚਿਤ ਨ ਆਵੇ ਬਿਸ਼ਟਾ ਕੇ ਕੀਰੇ। ਵੇਖੋ ਸ਼ਬਦ ਕੀ ਵਰਤਿਆ ਸਤਿਗੁਰਾਂ ਨੇ, ਥੋੜ੍ਹੇ ਅਰਥ ਆਪਾਂ ਇਹਦਾ ਕਰ ਲਈਏ। ਸੁੰਦਰ ਸੇਜ, ਉਹ ਮਹਿਲ ਜਿਹਦੇ ਵਿੱਚ ਸੇਜਾਂ ਬਹੁਤ ਸੁੰਦਰ ਨੇ। ਇੱਥੇ ਸੁੰਦਰ ਸੇਜ ਦਾ ਅਰਥ ਇਕੱਲਾ ਪਲੰਗ ਨਹੀਂ, ਤੁਸੀਂ ਮੇਰੀ ਬੇਨਤੀ ਸਮਝ ਗਏ ਹੋਵੋਗੇ। ਜੀਵਨ ਸਾਥੀ ਜਿਹਨੂੰ ਪਰਮਾਤਮਾ ਨੇ ਰੱਜ ਕੇ ਹੁਸਨ ਸੁਹੱਪਣ ਦਿੱਤਾ ਹੈ। ਸੁੰਦਰ ਸੇਜ ਅਨੇਕ ਸੁੱਖ, ਯਾਦ ਰੱਖੋ ਤੇ ਲਫ਼ਜ਼ ਸੁੱਖ ਹੈ। ਅਨੇਕ ਸੁੱਖ ਦਾ ਅਰਥ ਹੈ ਇੰਦਰੀਆਂ ਦੇ ਸੁੱਖ। ਉਹ ਸੁੱਖ ਨਹੀਂ ਸਿਮਰੋ ਸਿਮਰ ਸਿਮਰ ਸੁਖ ਪਾਉ, ਉਹ ਸੁੱਖ ਨਹੀਂ ਲਫ਼ਜ਼ ਤੇ ਸੁੱਖ। ਉਂਝ ਬਾਣੀ ਚਾਹੇ ਜੋ ਸੁੱਖ ਕੋ ਚਾਹੈ ਸਦਾ, ਉੱਥੇ ਵੀ ਸ਼ਬਦ ਸੁੱਖ ਆਇਆ, ਪਰ ਇਹ ਸੁੱਖ ਉਹ ਨਹੀਂ। ਅਨੇਕ ਸੁੱਖ ਦਾ ਅਰਥ ਹੈ ਕਿ ਉਸ ਬੰਦੇ ਕੋਲ ਵਾਸ਼ਨਾ ਭੋਗਣ ਵਾਸਤੇ ਹਰ ਤਰ੍ਹਾਂ ਦਾ ਸੁੱਖ ਮੌਜੂਦ ਹੈ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਕਿਹੜੀ ਚੀਜ਼ ਜਿਹੜੀ ਸਾਡੇ ਘਰਾਂ 'ਚ ਨਹੀਂ ਜੀ, ਬੈਠਿਆਂ ਬੰਦਾ ਤਾਂ ਥੋੜ੍ਹਾ ਜਿਹਾ ਚਾਰ ਕਦਮ ਉੱਠ ਵੀ ਨਹੀਂ ਸਕਦਾ, ਇੰਨਾ ਨੇੜੇ ਹੋ ਗਿਆ, ਉਹ ਕਹਿੰਦਾ ਵਾਸ਼ਰੂਮ ਇਹ ਸਾਰੇ ਕਹਿੰਦੇ ਆ, ਬਿਲਕੁਲ ਨੇੜੇ ਹੋਣਾ ਚਾਹੀਦਾ, ਹਰ ਤਰ੍ਹਾਂ ਦਾ ਸੁੱਖ ਹੈ। ਮਹਾਰਾਜ ਕਹਿੰਦੇ ਸੁੰਦਰ ਸੇਜ ਅਨੇਕ ਸੁੱਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ। ਉਹਦੇ ਜਿਹੜੇ ਘਰ ਦੇ ਵਿੱਚ ਸੋਨੇ ਦੀ ਕਢਾਈ ਹੋਈ ਹੈ, ਉਥੇ ਅੱਠੇ ਪਹਿਰ ਉਹਦੀਆਂ ਦੀਵਾਰਾਂ 'ਚੋਂ ਚੰਦਨ ਦੀ ਮਹਿਕ ਆਉਂਦੀ ਹੈ। ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਪਿਆਰਿਓ, ਉਹਦੇ ਘਰ 'ਚ ਮੋਤੀ ਹੀਰੇ ਜੜੇ ਆ। ਮਨ ਇੱਛੇ ਸੁਖ ਮਾਣਦਾ, ਉਹ ਜੋ ਕੁਝ ਕਹਿੰਦਾ ਮਨ 'ਚ ਫੁਰਨਾ ਹੁੰਦਾ, ਉਹ ਸਵੇਰੇ ਤਿਆਰ ਹੁੰਦਾ ਹੈ। ਮੈਂ ਆਹ ਖਾਣਾ, ਮੈਂ ਆਹ ਪਾਣਾ, ਮੈਨੂੰ ਆਹ ਬੰਦਾ ਮਿਲਣਾ ਚਾਹੀਦਾ, ਆਹ ਕੁਝ ਮਿਲਣਾ ਚਾਹੀਦਾ। ਜੋ ਕੁਝ ਮਨ 'ਚ ਇੱਛਦਾ ਉਹਨੂੰ ਉਹ ਕੁਝ ਮਿਲ ਜਾਂਦਾ। ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਸੂਰੇ। ਇਹ ਬਾਹਰਮੁਖੀ ਅਰਥ ਹੈ, ਵਸੂਰੇ ਅੰਦਰੋਂ ਤੇ ਝੁਰਦਾ ਪਿਆ, ਉਹਨੂੰ ਕੋਈ ਝੋਰਾ ਨਹੀਂ, ਉਹਨੂੰ ਕੋਈ ਡਰ ਨਹੀਂ ਕੱਲ੍ਹ ਨੂੰ ਰੋਟੀ ਦਾ ਕੀ ਬਣੇਗਾ। ਕਿਛ ਨਾਹੀ ਵਸੂਰੇ। ਸਤਿਗੁਰੂ ਲੋਕ ਉਹਨੂੰ ਕਹਿੰਦੇ ਆ ਸਵਰਗ ਭੋਗਦਾ। ਲੋਕ ਕਹਿੰਦੇ ਆ ਕਿਆ ਠਾਠ ਇਹਦਾ। ਮਹਾਰਾਜ ਆਪ ਜੀ ਕੀ ਕਹਿ ਰਹੇ ਹੋ? ਕਹਿਣ ਲੱਗੇ ਬਸ ਇਹ ਇੱਕ ਗੰਦਗੀ ਦਾ ਕੀੜਾ ਹੈ, ਵਿਸ਼ਟਾ ਦਾ ਕੀੜਾ ਹੈ, ਗੰਦ ਭੋਗ ਕੇ ਮਰ ਜਾਣਾ ਹੈ, ਆਪਣੀ ਮੰਜ਼ਿਲ ਤੇ ਨਹੀਂ ਪਹੁੰਚੇਗਾ। ਦੇਖੋ ਮੈਂ ਤਾਂ ਬੇਨਤੀ ਕੀਤੀ, ਸ਼ਬਦ ਨੇ ਸਤਿਗੁਰਾਂ ਦੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ, ਸੋ ਪ੍ਰਭ ਚਿਤ ਨਾ ਆਵੀ ਬਿਸਟਾ ਕੇ ਕੀਰੇ। ਗੰਦਗੀ ਦਾ ਕੀੜਾ, ਬਿਨ ਹਰ ਨਾਮ ਨਾ ਸਾਂਤ ਹੋਏ, ਕਿਤ ਬਿਧ ਮਨ ਧੀਰੇ। ਮਨ ਨੂੰ ਧੀਰਜ ਕਿਵੇਂ ਮਿਲੇ? ਹੁਣ ਜਿਹੜੀ ਦੂਸਰੀ ਪੌੜੀ ਮੈਂ ਬੇਨਤੀ ਕਰਨ ਲੱਗਾ, ਜਿਹਨੂੰ ਭਗਤ ਜੀ ਨੇ ਕਿਹਾ ਭੱਟ ਕੁਸੱਤੀ ਗਾਉ, ਉਹ ਹੈ ਸੁੰਦਰ ਸੇਜ। ਹੁਣ ਇਹ ਦੂਸਰਾ ਪੱਖ ਹੈ, ਉਹ ਹੈ ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ। ਬਸਤਾ ਦਾ ਲਫ਼ਜ਼ੀ ਅਰਥ ਹੈ ਜੀ ਵਸਦਾ ਹੋਵੇ। ਝੁੰਪੜੀ ਦਾ ਅਰਥ ਆਪਾਂ ਕੀਤਾ ਝੁੱਗੀ, ਝੌਂਪੜੀ ਕਹਿ ਲਓ, ਛਪਰੀ ਕਹਿ ਲਓ। ਚੀਰ ਸਭ ਛਿੰਨਾ, ਤੇ ਬਿਲਕੁਲ ਸਾਰੇ ਵਿਦਵਾਨ ਇਹ ਪੁਰਖ ਮੰਨਦੇ ਆ ਜੀ ਇਹ ਭਾਈ ਸਾਹਿਬ ਜੀ ਦੀ ਅਵਸਥਾ ਨੂੰ ਦੇਖ ਕੇ। ਪਰ ਸ਼ਬਦ ਜਿਹੜਾ ਉਹ ਸਰਬਕਾਲੀ ਹੁੰਦਾ ਹੈ, ਉਹ ਸਰਵਦੇਸ਼ੀ ਹੁੰਦਾ, ਭਾਵੇਂ ਕਿਸੇ ਪ੍ਰਥਾਈ ਵੀ ਹੋਵੇ, ਸ਼ਬਦ ਕਦੀ ਵੀ ਸਮੇਂ 'ਚ ਨਹੀਂ ਬੱਝਦਾ, ਉਹ ਜੁਗੋ ਜੁਗ ਅਟਾਲੀ ਰਹਿੰਦਾ। ਸਮੇਂ 'ਚ ਬੱਝਣ ਦਾ ਮਤਲਬ ਕਿ ਇਹ ਪੌੜੀ ਸਿਰਫ ਉਦੋਂ ਲਾਗੂ ਹੁੰਦੀ ਨਹੀਂ, ਅੱਜ ਵੀ। ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਉਹਦੇ ਸਾਰੇ ਜਿਹੜੇ ਕੱਪੜੇ ਨਾ ਚੀਰ, ਛਿੰਨਾ ਦਾ ਅਰਥ ਪਾਟੇ ਨੇ, ਇਹ ਤੰਦਾਂ ਨਿਕਲੀਆਂ ਨੇ ਬਾਹਰ ਜੀ, ਕੋਈ ਕੱਪੜੇ ਚੰਗੇ ਨਹੀਂ। ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ, ਪਿੰਡ 'ਚ ਉਹਦੀ ਕੋਈ ਇੱਜ਼ਤ ਨਹੀਂ, ਕੋਈ ਉਹਦੀ ਉੱਚੀ ਜ਼ਾਤ ਨਹੀਂ, ਕੋਈ ਬੰਦਾ ਉਹਨੂੰ ਸਨਮਾਨ ਨਹੀਂ ਦਿੰਦਾ ਜੀ। ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿਨਾ, ਉਹ ਮਾਨੋ ਜੰਗਲ ਦੇ ਵਿੱਚ ਹੈ, ਕੋਈ ਸਨਮਾਨ ਨਹੀਂ ਉਹਦਾ। ਮਹਾਰਾਜ ਕਹਿੰਦੇ ਮਿੱਤਰ ਨਾ ਇਠ ਤਨ ਰੂਪਹੀਨ, ਕੋਈ ਉਹਦਾ ਮਿੱਤਰ ਵੀ ਨਹੀਂ। ਚੜ੍ਹਦੇ ਸੂਰਜ ਨੂੰ ਲੋਕੀ ਪਾਣੀ ਦਿੰਦੇ ਨੇ, ਲਹਿੰਦਿਆਂ ਨੂੰ ਨਹੀਂ ਦਿੰਦੇ। ਮਿੱਤਰਤਾ ਵੀ ਲੋਕ ਪੈਸਾ ਵੇਖ ਕੇ ਕਰਦੇ ਆ। ਗਰੀਬ ਬੰਦੇ ਨੂੰ ਕਿਹੜਾ ਮਿੱਤਰ ਬਣਾਉਂਦਾ ਹੈ ਜੀ? ਸਤਿਗੁਰਾਂ ਨੇ ਕਿਹਾ ਮਿੱਤਰ ਦੀ ਗੱਲ ਛੱਡੋ, ਗਰੀਬ ਨੂੰ ਤੇ ਸੱਕਾ ਭਰਾ ਵੀ ਭਰਾ ਮੰਨਣ ਨੂੰ ਤਿਆਰ ਨਹੀਂ ਹੁੰਦਾ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿਤ ਨਾ ਕਰ ਧਰੈ। ਜੋ ਨਿਰਧਨ ਸਰਧਨ ਕਹਿ ਜਾਏ, ਆਗੇ ਬੈਠਾ ਆਗੇ ਬੈਠਾ ਪੀਠ ਫਿਰਾਏ। ਇੱਜ਼ਤ ਨਹੀਂ ਦਿੰਦਾ। ਹਜ਼ੂਰ ਕਹਿ ਰਹੇ ਨੇ ਮਿੱਤਰ ਨਾ ਇਠ ਤਨ ਰੂਪਹੀਨ, ਉਹਦਾ ਕੋਈ ਮਿੱਤਰ ਨਹੀਂ, ਉਹਦਾ ਰੂਪ ਸੋਹਣਾ ਨਹੀਂ, ਉਹਦਾ ਕੋਈ ਪਿਆਰਾ ਵੀ ਨਹੀਂ।
ਉਹਦਾ ਸਾਕ ਵੀ ਕੋਈ ਨਹੀਂ। ਮਿੱਤਰ ਨਾ ਇਠ ਤਾਂ ਰੂਪਹੀਨ ਕੀ ਸਾਕ ਨਾ ਸਿੰਨਾ। ਧੰਨ ਗੁਰੂ ਅਰਜੁਨ ਦੇਵ ਜੀ, ਆਪ ਜੀ ਇੰਨੇ ਦਿਨ ਹੋ ਗਏ ਦੀ ਝੌਂਪੜੀ 'ਚ ਬੈਠੇ। ਕਹਿਣ ਲੱਗੇ ਰਾਜਾ ਸਗਲੀ ਸ੍ਰਿਸ਼ਟ ਕਾ, ਇਹ ਸਾਰੀ ਧਰਤੀ ਦਾ ਰਾਜਾ ਹੈ, ਇਹਦੇ ਅੰਦਰ ਵਾਹਿਗੁਰੂ ਜੀ ਦਾ ਨਾਮ ਚੱਲਦਾ ਹੈ, ਇਹਦੇ ਅੰਦਰ ਵਾਹਿਗੁਰੂ ਦੀ ਬੰਦਗੀ ਦਾ ਖਜ਼ਾਨਾ ਹੈ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਇਹਦਾ ਮਨ ਵਾਹਿਗੁਰੂ ਜੀ ਦੇ ਨਾਮ 'ਚ ਭਿੱਜਾ ਹੈ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਜੇ ਝੌਂਪੜੀ ਵਾਲੇ ਦੇ ਚਰਨਾਂ ਦੀ ਧੂੜ ਮਿਲ ਜਾਏ ਨਾ, ਤੇ ਰੱਬ ਜੀ ਵੀ ਇਹਦੇ ਤੇ ਖੁਸ਼ ਹੋ ਜਾਂਦਾ। ਭਾਈ ਹੇਮਾ ਭਾਈ ਸਾਹਿਬ ਸ਼ਬਦ ਸੁਣ ਰਹੇ ਸਨ, ਨੇਤਰ ਜਲ ਨਾਲ ਪੂਰਤ ਸਨ। ਮਹਾਰਾਜ ਜੀ ਨੇ ਜਦੋਂ ਸ਼ਬਦ ਦੀ ਸਮਾਪਤੀ ਕੀਤੀ ਤੇ ਇਤਿਹਾਸ ਸਾਡਾ ਕਹਿੰਦਾ ਹੈ ਇਹ ਮਹਾਰਾਜ ਦੇ ਚਰਨਾਂ 'ਚ ਲੇਟ ਗਿਆ। ਭਾਈ ਹੇਮਾ ਜੀ ਚਰਨਾਂ 'ਚ ਲੇਟ ਗਏ, ਸਤਿਗੁਰਾਂ ਦੇ ਚਰਨ ਸਪਰਸ਼ ਕੀਤੇ ਤੇ ਇਹਨੇ ਫਿਰ ਬੇਨਤੀ ਕੀਤੀ, ਮਹਾਰਾਜ ਜੀ ਕਿਰਪਾ ਕਰੋ ਮੈਨੂੰ ਸਦਾ ਲਈ ਆਪਣੇ ਚਰਨਾਂ ਵਿੱਚ ਸਮਾ ਲਵੋ। ਭਾਈ ਹੇਮਾ ਜੀ ਅਕਾਲ ਚਲਾਣਾ ਕਰ ਗਏ। ਧੰਨ ਗੁਰੂ ਅਰਜੁਨ ਦੇਵ ਜੀ ਦੇ ਚਰਨਾਂ 'ਚ ਉਹਨਾਂ ਨੇ ਸਰੀਰ ਤਿਆਗ ਦਿੱਤਾ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਹੱਥੀਂ ਉਹਦਾ ਸੰਸਕਾਰ ਕੀਤਾ।